ਆਣਾ ਵੈਸੇ ਮੁੱਦੇ ਤੇ ਬੋਲਣਾ ਨਹੀਂ ਚਾਹੁੰਦਾ ਪਰ ਮੈਂ ਪਿਛਲੇ ਕੁਝ ਦਿਨਾਂ ਤੋਂ ਜਿਹੜਾ ਦੇਖ ਰਿਹਾ ਕਿ ਪੰਜਾਬ ਦੀ ਨੌਜਵਾਨੀ ਕਿੱਧਰ ਨੂੰ ਤੁਰ ਪਈ ਯਾਰ ਕਿਹੜੀਆਂ ਗੱਲਾਂ ਦੇ ਵਿੱਚ ਤੁਰ ਪਈ ਸੋਸ਼ਲ ਮੀਡੀਆ ਤੇ ਕੀ ਆ ਓਏ ਉਹਦੀ ਵੀਡੀਓ ਵਾਇਰਲ ਹੋ ਗਈ ਓਏ ਉਹਦੀ ਵੀਡੀਓ ਵਾਇਰਲ ਹੋ ਗਈ ਜਦੋਂ ਥੋੜੀ ਕਿਸੇ ਧੀ ਪੈਣ ਦੀ ਵੀਡੀਓ ਵਾਇਰਲ ਹੋ ਗਈ ਤੈਨੂੰ ਫੇਰ ਪਤਾ ਲੱਗੂ ਹੁਣ ਤੋਂ ਵੀ ਸਵਾਰ ਲੈ ਰਿਹਾ ਜਿਹੜੀ ਕਿਸੇ ਦੀ ਘਰ ਦੇ ਵਿੱਚੋਂ ਖੇਤੀ ਪੈਣ ਦੀ ਵੀਡੀਓ ਵਾਇਰਲ ਹੋ ਗਈ ਉਹਨਾਂ ਨੂੰ ਜਾ ਕੇ ਪੁੱਛ ਕੇ ਦੇਖੋ ਉਹਨਾਂ ਦੇ ਕੀ ਹਾਲਾਤ ਨੇਗੇ ਅਗਲਾ ਮਰਨ ਕਿਨਾਰੇ ਅਗਲੇ ਦੇ ਹੋ ਜਾਣਾ ਸਾਰਾ ਕੁਝ ਇਸ ਕਰਕੇ ਕਿਸੇ ਧੀ ਪੈਣ ਦੇ ਨਾਲ ਜੇ ਘਰਤੂ ਦੀ ਕਿਸੇ ਦੀ ਕੋਈ ਗੱਲਬਾਤ ਹੋਗੀ ਤਾਂ ਤੁਸੀਂ ਉਹਦਾ ਨਿਆਜ ਫਾਇਦਾ ਇੱਠਾ ਹੋਗੇ ਯਾਰ ਐਂ ਵੀਡੀਓ ਵਾਇਰਲ ਕਰੋਗੇ ਇਸ ਤਰ੍ਹਾਂ ਹੋਗੇ ਯਾਰ ਇਹ ਇਹ ਜਿਹੜੇ ਮੁੰਡੇ ਨੇ ਜਿਹੜੇ ਕਿੰਨਾ ਯਾਰ ਗਲਤ ਇਸਤੇਮਾਲ ਕਰਦੇ ਨੇ ਕਿ ਮੈਂ ਨਾਲ ਕੁੜੀਆਂ ਨੂੰ ਵੀ ਕਹਿਣਾ ਚਾਹਣਾ ਕੁੜੀਆਂ ਵੀ ਮੇਰੀ ਇਸ ਗੱਲ ਦਾ ਖਿਆਲ ਰੱਖਣਾ ਸੀ ਕਿੰਨਾਂ ਦੇ ਬਾਰਸਾਂ ਅਸੀਂ ਆਪਣੇ ਮਾਂ ਪਿਓ ਦੀ ਇੱਜ਼ਤ ਦਾ ਖਿਆਲ ਰੱਖਣਾ ਪਰ ਜਿਹੜੇ ਮੁੰਡਿਆਂ ਨੇ ਇਹ ਹਰਕਤ ਕਰੀ ਆ ਜਿੱਦਣੇ ਸਾਡੇ ਡਿੱਕੇ ਚੜ ਗਿਆਂ ਇਹਨੂੰ ਅਸੀਂ ਦੇਖਾਂਗੇ ਠੀਕ ਆ ਨਾ ਖਾਲ ਆਪਦੇ ਆਪ ਨੂੰ ਤੁਸੀਂ ਕਿੱਡੇ ਕ ਮਰਦ ਕਿੱਡੇ ਕ ਹੋ ਖਾਣੇ ਹੋ ਕਿਸੇ ਦੀ ਧੀ ਭੈਣ ਨਾਲ ਕਿਸੇ ਨਾਲ ਥੋੜਾ ਰਿਸ਼ਤਾ ਹੋਇਆ ਹੋਇਆ ਕਿਸੇ ਨਾਲ ਤੁਹਾਡੇ ਕੋਈ ਅਗਲੇ ਦੇ ਘਰੇ ਜਾ ਕੇ ਰਿਸ਼ਤੇ ਬਣਾ ਕੇ ਤੁਸੀਂ ਇਹੋ ਜਿਹੀ ਹਰਕਤਾਂ ਕਰੋਗੇ ਯਾਰ ਇਹ ਜਿਹੜੀ ਇਹ ਜਿਹੜਾ ਤੁਸੀਂ ਸਾਰੇ ਜਾਣੇ ਸਾਰਾ ਦਿਨ ਸੋਸ਼ਲ ਮੀਡੀਆ ਤੇ ਕੋਈ ਗੱਲ ਚੰਗੇ ਪਾਸੇ ਵੀ ਕੋਈ ਲੈ ਜਾ ਕਰੋ ਯਾਰ ਕਿੰਨੇ ਤੁਹਾਡੇ ਪੰਜਾਬ ਦੇ ਮਾੜੇ ਹਾਲਾਤ ਬਣੇ ਪਏ ਨੇ ਸਰਕਾਰਾਂ ਦੇਖ ਲਓ ਤੁਹਾਡੇ ਪੰਜਾਬ 'ਚ ਕੀ ਕਰੀ ਜਾਂਦੀਆਂ ਨਹੀਂਆਂ ਅੱਜ ਨੌਜਵਾਨ ਕੋਈ ਵੀ ਪੰਜਾਬ ਦੇ ਵਿੱਚ ਰਹਿਣ ਨੂੰ ਤਿਆਰ ਨਹੀਂ ਮੈਂ ਤੇ ਜੌਰਪ ਦੇ ਵਿੱਚ ਆਇਆ ਹਾਂ ਕਿੰਨੇ ਦੇਹ ਤਰੱਕੀ ਦੇ ਉੱਪਰ ਇਹਨਾਂ ਲੋਕਾਂ ਦਾ ਕੰਮ ਚੱਕਰ ਤੇ ਆਣਾ ਹੈ ਬਸ ਸਾਡੇ ਵਾਲੇ ਲੋਕਾਂ ਦਾ ਆ ਜਿਹੜਾ ਤੁਹਾਡੇ ਕਾਮ ਸਿਰ ਤੇ ਚੜਿਆ ਐ ਇੱਥੇ ਲੋਕ ਬਿਨਾ ਕੱਪੜਿਆਂ ਤੋਂਲੇ ਫਿਰਦੇ ਨੇਗੇ ਠੀਕ ਐ ਤੇ ਬੇਸਕ ਇਹਨਾਂ ਦਾ ਸੱਭਿਆਚਾਰ ਆ ਮੈਂ ਕਹਿੰਦਾ ਸਾਡਾ ਸੱਭਿਆਚਾਰ ਨਹੀਂ ਹੈਗਾ ਪਰ ਜਿੰਨਾ ਥੋਡੇ ਸਰਚ ਥੋੜਾ ਦਿਮਾਗ ਦੇ ਵਿੱਚ ਗੰਦ ਬੜਾ ਇਹਨਾਂ ਲੋਕਾਂ ਦੇ ਦਿਮਾਗ 'ਚ ਗੰਦ ਨਹੀਂ ਹੋਣਾ ਯਾਰ ਇਹਨਾਂ ਥੋੜੇ ਲੋਕਾਂ ਦੇ ਦਿਮਾਗ 'ਚ ਗਾਂਦੀ ਚਤ ਤੋਂ ਬਾਹਰ ਬੜਿਆ ਹੋਇਆ ਯਾਰ ਲਿਆ ਮੈਨੂੰ ਭੇਜਿਓ ਕਮੈਂਟਾਂ ਦੇ ਵਿੱਚ ਮੈਂ ਦੇਖਿਆ ਨਾ ਇਹ ਤਾਂ ਕਹਿੰਦੇ ਕਈ ਜਣਾਂ ਦਾ ਮੁੱਦਾ ਚੱਲੀ ਜਾਂਦਾ ਮੈਂ ਦੇਖਿਆ ਕਮੈਂਟ ਦੇਖ ਆਪਦੀ ਭੈਣ ਦੀ ਵੀਡੀਓ ਮੰਗਾ ਲਿਆ ਕਰੋ ਆਪਦੀ ਧੀ ਦੀ ਵੀਡੀਓ ਮੰਗਾ ਲਿਆ ਕਰੋ ਕਮਾਲ ਦੀ ਗੱਲ ਆ ਯਾਰ ਤੁਸੀਂ ਇਹੋ ਜਿਹਾ ਕੁਝ ਕਰਨਾ ਤੇ ਇਹ ਜਿਹੜੀਆਂ ਹਰਕਤਾਂ ਨੇ ਇਹ ਜੋ ਕਰਦੇ ਨੇਗੇ ਅਸੀਂ ਖਾਸ ਕਰਕੇ ਮੁੰਡੇ ਕੁੜੀਆਂ ਨੂੰ ਖਾਸ 警告 ਦਿੰਨੇ ਆ ਵੀ ਕਾਹਾਂ ਮਾਪਿਓ ਜਿਹੜਾ ਮਰਨ ਤੇ ਆ ਜਾਂਦੇ ਨੇ ਉਹਦੇ ਮਾਪਿਓ ਦਾ ਖਿਆਲ ਰੱਖੋ ਨਹੀਂ ਇਸੇ ਨਾਲ ਡਰਾ ਰੈਪਟਾ ਛਣਾਵਾਂਗੇ ਇਸ ਕਰਕੇ ਪੰਜਾਬ ਦੇ ਨੌਜਵਾਨੋ ਇਹ ਚੀਜ਼ ਸੋਚਿਆ ਕਰੋ ਪਹਿਲਾਂ ਕਿ ਧੀ ਭੈਣ ਦੀ ਵੀਡੀਓ ਦੇਖਣ ਤੋਂ ਪਹਿਲਾਂ ਵੀ ਸਾਡੀ ਵੀ ਧੀ ਭੈਣ ਹੋ ਸਕਦੀ ਹੈ ਸਾਡੀ ਧੀ ਭੈਣ ਦੀ ਵੀ ਕੱਲ ਨੂੰ ਵੀਡੀਓ ਵਾਇਰਲ ਹੋ ਸਕਦੀ ਹੈ ਇਹ ਥੋੜਾ ਜਿਹਾ ਨਾ ਇੰਨਾ ਕਿ ਅਸੀਂ ਉਹ ਗੁਰੂਆਂ ਪੀਰਾਂ ਦੇ ਵਾਰਸਾ ਸਾਡਾ ਵਿਰਾਸਤ ਸਾਡਾ ਪੰਜਾਬੀ ਸੱਭਿਆਚਾਰ ਬਹੁਤ ਜਿਆਦਾ ਅਮੀਰ ਹੈ ਤੁਸੀਂ ਤਾਂ ਨਾ ਯੂਰਪ ਵਾਲਿਆਂ ਦੇ ਨਾਲ ਕੋਈ ਟੱਪਗੇ ਇੱਥੇ ਇਹ ਤਾਂ ਲੋਕ ਮਨ ਲਾਦਾ ਯਾਰ ਇਹਨਾਂ ਲੋਕਾਂ ਦਾ ਦਿਮਾਗ 'ਚ ਵੀ ਨਹੀਂ ਹੋਣੀ ਗੱਲ ਵੇਖ ਕੇ ਲੋਕ ਕੱਪੜੇ ਘੱਟ ਬੰਦਨੇ ਪਰ ਜਿਹੜੇ ਆਪਣੇ ਪੰਜਾਬ ਦੇ ਨੌਜਵਾਨਾਂ ਦੇ ਲੋਕਾਂ ਦੇ ਦਿਮਾਗ 'ਚ ਨਹੀਂ ਲੋਕਾਂ ਦੇ ਦਿਮਾਗ 'ਚ ਵੀ ਨਹੀਂ ਹੈਗੀਆਂ ਇਹ ਗੱਲਾਂ ਕਿਉਂ ਐਰੀ ਸਹੀ ਗੱਲ ਆ ਭਾਈ ਤੁਸੀਂ ਤਾਂ ਇੱਥੇ ਚਲੋ ਰਹਿਣੇ ਹੋ ਦੇਖਦੇ ਹੋ ਇਹ ਤਾਂ ਸਾਡੇ ਤਾਂ ਆਪਣੇ ਦਾ ਬਸ ਸਾਰਾ ਕੁਝ ਇਸ ਤਰ੍ਹਾਂ ਚੱਲ ਪਿਆ ਯਾਰ ਇਸ ਕਰਕੇ ਇਹ ਜਿਹੜਾ ਸਿਆਪਾ ਜਿਹੜਾ ਤੁਸੀਂ ਵੀਡੀਓ ਬੁੜੀਆਂ ਜਿਹੜਾ ਤੁਸੀਂ ਕਰਦੇ ਹੋ ਇਹਦੇ ਲਈ ਸਖਤ ਚੇਤਾਵਨੀ ਆ ਤੁਸੀਂ ਖਿਆਲ ਰੱਖੋ ਨਹੀਂ ਇਹਦਾ ਤੁਹਾਨੂੰ ਹਰਜਾਨਾ ਹੋਣਾ ਹੁਣ ਆਉਣ ਵਾਲੇ ਸਮੇਂ 'ਚ ਭਰਨਾ ਪੈਣਾ ਆਪਣੀ ਧੀ ਭੈਣ ਸਮਝ ਕੇ ਮੈਂ ਪੰਜਾਬ ਦੇ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ ਫੇਸਬੁੱਕ ਤੇ ਦੇਖ ਲਿਓ ਕਮੈਂਟ ਮੈਂ ਦੇਖਿਆ ਇੰਸਟਾਗ੍ਰਾਮ ਤੇ ਥੱਲੇ ਕਮੈਂਟ ਸ਼ਰਮ ਕਰਿਆ ਕਰੋ ਮਾੜੀ ਕਮੈਂਟ ਕਰਦੇ ਯਾਰ ਮਾੜੀ ਮੋਢੀ ਸ਼ਰਮ ਕਰਿਆ ਕਰੋ ਕਿਸ ਦੀ ਧੀ ਭੈਣ ਬਾਰੇ ਮੈਨੂੰ ਭੇਜ ਦੇ ਮੈਨੂੰ ਭੇਜ ਦੇ ਮੈਨੂੰ ਭੇਜ ਦੇ ਅਜੇ ਥੋਟੀ ਦੀ ਵੀਡੀਓ ਬਾਹਰ ਲੁਗੋ ਉਹ ਵੀ ਕਰ ਕਰ ਤੁਹਾਨੂੰ ਭੇਜ ਦੇ ਇਹ ਥੋੜਾ ਜਿਆ ਇੰਨਾ ਖਿਆਲ ਇਹ ਇਹ ਨੌਜਵਾਨ ਮੇਰੀ ਸਾਰੀ ਇਸ ਗੱਲ ਤੇ ਗੌਰ ਕਰਨਗੇ ਧੰਨਵਾਦ